ਟਿਕਾ ਦਿਓ, ਸਾਨੂੰ ਇੱਕ ਇੱਕ ਤੁਕ ਸਾਡੇ ਅੰਦਰ ਜਾਵੇ। ਤੁਸੀਂ ਨਜ਼ਰ ਕਰੋ, ਕੱਲੇ ਕੱਲੇ ਜੀਵ ਨੂੰ ਨਜ਼ਰ ਕਰੋ, ਸੱਚੇ ਪਾਤਸ਼ਾਹ ਸਾਨੂੰ ਸ਼ਬਦ ਦੀ ਸਮਝ ਆਏ। ਮੈਂ ਬੜੇ ਘਣੇਰੇ ਮਿੱਤਰ ਕੀਤੇ, ਬਹੁਤ ਮਿੱਤਰ ਕੀਤੇ, ਕੁਛ ਆਏ ਕੁਛ ਗਏ, ਕੁਛ ਆਏ ਕੁਛ ਗਏ। ਮਿਤ੍ਰ ਘਣੇਰੇ ਕਰਿ ਥਕੀ, ਪਰ ਮੇਰੀ ਆਤਮਾ ਨੂੰ ਸੁੱਖ ਨਹੀਂ ਕੋਈ ਦੇ ਪਾਇਆ, ਮੈਨੂੰ ਕੋਈ ਜੋੜ ਨਹੀਂ ਪਾਇਆ। ਹੇ ਸੱਚੇ ਪਾਤਸ਼ਾਹ, ਇੱਕ ਤੇਰਾ ਸ਼ਬਦ ਹੈ ਜਿਹੜਾ ਛੱਡ ਕੇ ਨਹੀਂ ਜਾਂਦਾ, ਜਿਹੜਾ ਸਵਾਰਥੀ ਨਹੀਂ, ਜਿਹੜਾ ਜਲ ਨਹੀਂ ਡੂਬੈ, ਆਖੋ ਤਸਕਰ ਨਹੀਂ ਲੇਵੈ, ਜਲ ਨਹੀਂ ਤਸਕਰ ਨਹੀਂ, ਪਾਹੇ ਨਾ ਸਾਕੈ ਗੁਰ ਕਾ ਬਚਨ ਬਸੈ। ਇਹ ਬਚਨ ਦੀ ਮਹਿਮਾ, ਬਚਨ ਦੀ ਮਿੱਤਰਤਾਈ ਜਿਹੜੀ ਛੱਡ ਕੇ ਨਹੀਂ ਜਾਂਦਾ, ਉਹ ਨਿਰਗੁਣਿਆਰੇ ਪਾਲਦਾ ਭਾਈ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖੁ ਕਾਟੈ ਕੋਇ। ਮਿਲ ਪ੍ਰੀਤਮ ਦੁੱਖ ਕਟਿਆ। ਫਿਰ ਕੀ ਹੋਇਆ? ਸ਼ਬਦ ਦਾ ਮਿਲਾਪ ਹੋ ਗਿਆ। ਜਦੋਂ ਸ਼ਬਦ ਤੇ ਮੈਂ ਡਿਪੈਂਡ ਹੋ ਗਿਆ ਤੇ ਮੇਰੀ ਫਿਰ ਦੌੜ ਪੂਰੀ ਹੋ ਗਈ। ਮੇਰਾ ਆਸਰਾ ਧੰਨ ਗੁਰੂ ਗ੍ਰੰਥ ਸਾਹਿਬ, ਮੇਰਾ ਮਿੱਤਰ ਧੰਨ ਗੁਰੂ ਗ੍ਰੰਥ ਸਾਹਿਬ, ਮੇਰਾ ਸਭ ਕੁਝ ਧੰਨ ਗੁਰੂ ਗ੍ਰੰਥ ਸਾਹਿਬ ਜੀ। ਆਖੋ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ, ਧੰਨ ਗੁਰੂ ਗ੍ਰੰਥ ਸਾਹਿਬ ਜੀ। ਕਰਿ ਥਕੀ ਮੇਰਾ ਦੁਖੁ ਕਾਟੈ ਕੋਇ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖੁ ਕਾਟੈ ਕੋਇ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖੁ ਕਾਟੈ ਕੋਇ। ਮਿਲ ਪ੍ਰੀਤਮ ਦੁਖ ਕਟਿਆ, ਮਿਲ ਪ੍ਰੀਤਮ ਦੁਖ ਕਟਿਆ, ਸ਼ਬਦ ਮਿਲਾਵਾ ਹੋਏ, ਸ਼ਬਦ ਮਿਲਾਵਾ ਹੋਏ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖੁ ਕਾਟੈ ਕੋਇ। ਮਿਲ ਪ੍ਰੀਤਮ, ਵਾਹਿਗੁਰੂ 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 ਵਾਹਿਗੁਰੂ। ਮਿਲ ਪ੍ਰੀਤਮ ਦੁਖ ਕਟਿਆ, ਮਿਲ ਪ੍ਰੀਤਮ ਦੁਖ ਕਟਿਆ, ਸ਼ਬਦ ਮਿਲਾਵਾ ਹੋਏ, ਸ਼ਬਦ ਮਿਲਾਵਾ ਹੋਏ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖ ਕਾਟੈ ਕੋਇ, ਮੇਰਾ ਦੁਖ ਕਾਟੈ ਕੋਇ। ਗੁਣਵੰਤੀ ਸੱਚ ਪਾਇਆ, ਗੁਣਵੰਤੀ, ਗੁਣਵੰਤੀ ਸੱਚ ਪਾਇਆ, ਗੁਣਵੰਤੀ ਤ੍ਰਿਸ਼ਨਾ ਤਜ ਵਿਕਾਰ। ਗੁਰ ਸ਼ਬਦੀ ਮਨ ਰੰਗਿਆ, ਗੁਰ ਸ਼ਬਦੀ
ਮਨ ਰੰਗਿਆ,
ਗੁਰ ਸ਼ਬਦੀ ਮਨ ਰੰਗਿਆ,
ਗੁਰ ਸ਼ਬਦੀ ਮਨ ਰੰਗਿਆ,
ਰਸਨਾ ਪ੍ਰੇਮ ਪਿਆਰ। ਵਾਹਿਗੁਰੂ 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 ਵਾਹਿਗੁਰੂ। ਗੁਰ ਸ਼ਬਦੀ ਮਨ ਰੰਗਿਆ, ਗੁਰ ਸ਼ਬਦੀ ਰਸਨਾ ਪ੍ਰੇਮ ਪਿਆਰ।
ਰਸਨਾ ਪ੍ਰੇਮ ਪਿਆਰ।
ਬਿਨ ਸਤਿਗੁਰ ਕਿਨੈ ਨ ਪਾਇਓ, ਬਿਨ ਸਤਿਗੁਰ ਕਿਨੈ ਨ ਪਾਇਓ। ਕਰ ਵੇਖੋ ਮਨ ਵਿਚਾਰ, ਮਨਮੁਖ ਮੈਲ ਨਾ ਉਤਰੈ, ਮਨਮੁਖ ਮੈਲ ਨਾ ਉਤਰੈ। ਜਿਚਰ ਗੁਰ ਸ਼ਬਦ ਨ ਕਰੇ ਪਿਆਰ, ਜਿਚਰ ਗੁਰ ਸ਼ਬਦ ਨ ਕਰੇ ਪਿਆਰ, ਜਿਚਰ ਗੁਰ ਸ਼ਬਦ ਨ ਕਰੇ ਪਿਆਰ, ਜਿਚਰ ਗੁਰ ਸ਼ਬਦ ਨ ਕਰੇ ਪਿਆਰ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖ ਕਾਟੈ ਕੋਇ, ਮੇਰਾ ਦੁਖ ਕਾਟੈ ਕੋਇ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖ ਕਾਟੈ ਕੋਇ, ਮੇਰਾ ਦੁਖ ਕਾਟੈ ਕੋਇ। ਮਿਲ ਪ੍ਰੀਤਮ, ਮਿਲ ਪ੍ਰੀਤਮ ਦੁਖ ਕਟਿਆ, ਮਿਲ ਪ੍ਰੀਤਮ ਦੁਖ ਕਟਿਆ, ਮਿਲ ਪ੍ਰੀਤਮ ਦੁਖ ਕਟਿਆ, ਮਿਲ ਪ੍ਰੀਤਮ ਦੁਖ ਕਟਿਆ, ਸ਼ਬਦ ਮਿਲਾਵਾ ਹੋਏ, ਸ਼ਬਦ ਮਿਲਾਵਾ ਹੋਏ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖ ਕਾਟੈ ਕੋਇ, ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖ ਕਾਟੈ ਕੋਇ। ਮਨ ਮੇਰੇ, ਮਨ ਮੇਰੇ ਸਤਿਗੁਰ ਕੈ ਭਾਣੇ ਚੱਲ।
ਮਨ ਮੇਰੇ, ਮਨ ਮਨ ਮੇਰੇ ਸਤਿਗੁਰ ਕੈ ਭਾਣੇ ਚੱਲ।
ਨਿਜ ਘਰ ਵਸੈ ਅੰਮ੍ਰਿਤ ਪੀਵੈ, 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 ਤਾਂ ਸੁਖ ਲਗੈ ਮਹਲ, ਤਾਂ ਸੁਖ ਲਗੈ ਮਹਲ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖੁ ਕਾਟੈ ਕੋਇ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖੁ ਕਾਟੈ ਕੋਇ। ਔਗਣਵੰਤੀ ਗੁਣ ਕੋ ਨਹੀਂ, ਬਹਿਣ ਨ ਮਿਲੈ ਹਦੂਰ। ਔਗਣਵੰਤੀ ਗੁਣ ਕੋ ਨਹੀਂ, ਬਹਿਣ ਨ ਮਿਲੈ ਹਦੂਰ। ਮਨਮੁਖ ਸ਼ਬਦ ਨ ਜਾਣਈ, ਔਗਣ ਸੋ ਪ੍ਰਭ ਦੂਰ। ਮਨਮੁਖ ਸ਼ਬਦ ਨ ਜਾਣਈ, ਔਗਣ ਸੋ। ਜਿਨੀ ਸੱਚ ਪਛਾਣਿਆ,
ਸੱਚ ਪਛਾਣ।
ਗੁਰ ਸ਼ਬਦੀ, ਵਾਹਿਗੁਰੂ, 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 ਗੁਰ ਸ਼ਬਦੀ ਮਨ ਬੇਧਿਆ, ਗੁਰ
ਸ਼ਬਦੀ ਮਨ ਬੇਧਿਆ।
ਗੁਰ ਸ਼ਬਦੀ ਮਨ ਬੇਧਿਆ।
ਸ਼ਬਦੀ ਮਨ
ਪ੍ਰਭ ਮਿਲਿਆ ਆਪ ਹਦੂਰ, ਹਾਂ, ਪ੍ਰਭ ਮਿਲਿਆ ਆਪ ਹਦੂਰ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖ ਕਾਟੈ ਕੋਇ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖ ਕਾਟੈ ਕੋਇ। ਮਿਲ ਪ੍ਰੀਤਮ ਦੁਖ ਕਟਿਆ, ਮਿਲ
ਪ੍ਰੀਤਮ ਦੁਖ ਕਟਿਆ।
ਮਿਲ ਪ੍ਰੀਤਮ। ਵਾਹਿਗੁਰੂ, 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 ਵਾਹਿਗੁਰੂ। ਮਿਲ ਪ੍ਰੀਤਮ ਦੁਖ ਕਟਿਆ, ਮਿਲ ਪ੍ਰੀਤਮ ਦੁਖ ਕਟਿਆ। ਸ਼ਬਦ ਮਿਲਾਵਾ ਹੋ, ਸ਼ਬਦ ਮਿਲਾਵਾ ਹੋਏ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖ ਕਾਟੈ ਕੋਇ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖ ਕਾਟੈ ਕੋਇ। ਆਪੇ ਰੰਗਣ ਰੰਗਿਓ, ਆਪੇ
ਰੰਗਣ ਰੰਗਿਓ,
ਆਪੇ ਰੰਗਣ ਰੰਗਿਓ,
ਆਪੇ ਰੰਗਣ ਰੰਗਿਓ,
ਸ਼ਬਦੇ ਲਇਓਨ ਮਿਲਾਇ।
ਸ਼ਬਦੇ ਲਇਓਨ ਮਿਲਾਇ।
ਸੱਚਾ ਰੰਗ ਨ ਉਤਰੈ,
ਸੱਚਾ ਰੰਗ ਨ ਉਤਰੈ,
ਜੋ ਸੱਚ ਰਤੇ ਲਿਵ ਲਾਏ।
ਸੱਚ ਰਤੇ ਲਿਵ ਲਾਏ।
ਚਾਰੇ ਕੁੰਡਾ ਭਵ ਥਕੇ,
ਭਵ ਥਕੇ,
ਚਾਰੇ ਕੁੰਡਾ ਭਵ ਥਕੇ,
ਕੁੰਡਾ ਭਵ ਥਕੇ,
ਚਾਰੇ ਕੁੰਡਾ ਭਵ ਥਕੇ, ਮਨਮੁਖ ਬੂਝ ਨ ਪਾਏ।
ਚਾਰੇ ਕੁੰਡਾ ਭਵ ਥਕੇ,
ਜਿਸ ਸਤਿਗੁਰ ਮੇਲੇ, ਜਿਸ ਸਤਿਗੁਰ, ਜਿਸ ਸਤਿਗੁਰ ਮੇਲੇ ਸੋ ਮਿਲੇ, ਜਿਸ ਸਤਿਗੁਰ ਮੇਲੇ ਸੋ ਮਿਲੇ, ਜਿਸ ਸਤਿਗੁਰ ਮੇਲੇ ਸੋ ਮਿਲੇ, ਸੱਚੇ ਸ਼ਬਦ ਸਮਾਏ, ਸੱਚੇ ਸ਼ਬਦ ਸਮਾਏ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖੁ ਕਾਟੈ ਕੋਇ, ਮੇਰਾ ਦੁਖੁ ਕਾਟੈ ਕੋਇ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖੁ ਕਾਟੈ ਕੋਇ, ਮੇਰਾ ਦੁਖੁ ਕਾਟੈ ਕੋਇ। ਮਿਲ ਪ੍ਰੀਤਮ, ਵਾਹਿਗੁਰੂ, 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 ਵਾਹਿਗੁਰੂ। ਮਿਲ ਪ੍ਰੀਤਮ ਦੁੱਖ ਕਟਿਆ, ਮਿਲ ਪ੍ਰੀਤਮ ਦੁੱਖ ਕਟਿਆ, ਸ਼ਬਦ ਮਿਲਾਵਾ ਹੋਏ, ਸ਼ਬਦ ਮਿਲਾਵਾ। ਸੱਚ ਖਟਣਾ ਸੱਚ ਰਾਸ ਹੈ, ਸੱਚ ਖਟਣਾ
ਰਾਸ ਹੈ।
ਸੱਚ ਖਟਣਾ ਸੱਚ ਰਾਸ ਹੈ।
ਖਟਣਾ ਸੱਚ ਰਾਸ ਹੈ।
ਸੱਚੇ ਸੱਚੀ ਸੋਏ।
ਸੱਚੀ ਸੋਏ।
ਸੱਚ ਮਿਲੇ, ਸੱਚ ਮਿਲੇ ਸੇ ਨਾ ਵਿਛੜੈ, ਸੱਚ ਮਿਲੇ ਸੇ ਨਾ ਵਿਛੜੈ, ਸੱਚ ਮਿਲੇ ਸੇ ਨਾ ਵਿਛੜੈ।
ਮਿਲੇ ਸੇ ਨਾ ਵਿਛੜੈ।
ਨਾਨਕ ਗੁਰਮੁਖ ਹੋਏ।
ਗੁਰਮੁਖ ਹੋਏ।
ਮਿਲ ਪ੍ਰੀਤਮ ਦੁੱਖ ਕਟਿਆ, ਮਿਲ ਪ੍ਰੀਤਮ ਦੁੱਖ ਕਟਿਆ, ਸ਼ਬਦ ਮਿਲਾਵਾ ਹੋਏ, ਸ਼ਬਦ ਮਿਲਾਵਾ ਹੋਏ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖੁ ਕਾਟੈ ਕੋਇ। ਮਿਤ੍ਰ ਘਣੇਰੇ ਕਰਿ ਥਕੀ ਮੇਰਾ ਦੁਖੁ ਕਾਟੈ ਕੋਇ। ਮੇਰਾ ਦੁੱਖ ਕਾਟੈ ਕੋਇ। ਮੇਰਾ ਦੁੱਖ ਕਾਟੈ ਕੋਇ।